ਸਾਡੇ ਏਐਸਆਈ ਸਾਹਿਬ ਸਰ ਕਰਮ ਸਿੰਘ ਇੱਥੇ ਆਉਣ ਤੇ ਮੈਂ ਉਹਨਾਂ ਦਾ ਜੀ ਆਇਆਂ ਕਹਿੰਦਾ। ਇਹ ਮੇਰੀ ਸਾਰੀ ਜਗਰਾਉਂ ਦੀ ਟੀਮ ਹੈ। ਐਕਚੁਅਲੀ ਮੈਂ ਜਗਰਾਉਂ ਪੰਜ ਸਾਲ ਰਿਹਾ, D S P sub division Jagraon and S P headquarter Jagraon. ਸੋ ਅਹ, ਬੜੀ ਖੁਸ਼ੀ ਹੋਈ। ਰਾਜਵੀਰ ਜਵੰਦਾ ਵੀ ਉੱਥੋਂ ਦੀ ਭਰਤੀ ਹੈ ਤੇ ਦੋ ਹਜ਼ਾਰ ਗਿਆਰਾਂ ਚ ਮੇ ਵੀ ਮੈਂ ਉੱਥੋਂ ਡੀਐਸਪੀ ਡੀ ਸੀ ਜਦੋਂ ਇਹਨਾਂ ਨੂੰ ਭਰਤੀ ਕੀਤਾ, ਚਾਰ ਸਾਹਿਬ ਐਸਐਸਪੀ ਸੀ। So thank you very much, ਤੁਸੀਂ ਆਏ। ਬੜਾ ਹੋਣ ਦਾ ਹੋਣਹਾਰ ਬੇਟਾ ਤੁਹਾਡਾ ਇਹ, ਆਈ ਐਪਰੀਸ਼ੀਏਟ। ਹਾਂ, ਤੇ ਤਰੱਕੀਆਂ ਕਰੂਗਾ ਬਹੁਤ ਜ਼ਿਆਦਾ। ਪੀਆਰਟੀਸੀ ਵੱਲੋਂ ਅਸੀਂ ਤਾਂ ਪਹਿਲਾਂ ਹੀ welcome ਕਰ ਚੁੱਕੇ ਹਾਂ, ਦੁਬਾਰਾ ਫੇਰ welcome ਕਰਦੇ ਹਾਂ, ਤੁਹਾਡਾ ਵੀ ਕਰਦੇ ਹਾਂ। ਸਾਰੀ ਜਗਰਾਉਂ ਦੀ ਟੀਮ ਜਿਹੜੇ ਆਏ ਨੇ ਮੁੰਡੇ ਸਾਰੇ ਮੇਰੇ ਕੋਲੇ ਰਹੇ ਨੇ। ਸੋ ਹੁਣ ਤੁਹਾਡੀ ਪੋਸਟਿੰਗ ਸੀਆਈਏ ਜੀ ਹੈ? ਵੈਰੀ ਗੁੱਡ, ਸ਼ਾਬਾਸ਼, ਬਹੁਤ well done, well done, well done, good.
Thank you sir, thank you. ਬੈਠੋ ਜੀ। ਅੱਜ ਕੱਲ੍ਹ ਜ਼ਮਾਨਾ ਡਿਜੀਟਲ ਹੋ ਗਿਆ। ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਤੁਹਾਨੂੰ ਵੀ, ਤੁਹਾਡੇ ਵੀ ਬੜੇ ਮੈਸੇਜ ਆਏ ਮੈਨੂੰ ਵਿੱਚੋਂ ਵੀ ਕਦੋਂ ਆ ਰਹੇ ਹੋ ਜੀ। ਮੈਂ ਪੜ੍ਹੇ ਸੀ ਥੋੜੇ ਜਿਹੇ, ਥੋੜੇ ਕੁ ਹਜੇ ਪਏ ਨੇ ਪੜ੍ਹਨ ਵਾਲੇ। ਇੱਕ ਮੁੰਡੇ ਨੂੰ ਪਤਾ ਲੱਗਿਆ ਵੀ ਇਹ ਟ੍ਰੇਨਿੰਗ ਸੈਂਟਰ 'ਚ ਜਾ ਰਹੇ ਨੇ ਅੱਜ ਗਾਉਣ, ਤੇ ਉਹਨੇ ਸਪੈਸ਼ਲੀ ਮੈਨੂੰ ਗਾਣਾ ਭੇਜਿਆ, ਪੁਲਿਸ ਤੇ ਲਿਖਿਆ ਹੋਇਆ। ਉਹਦੀਆਂ ਕੁਝ ਕੁ ਲਾਈਨਾਂ ਮੈਂ, ਕਿਉਂਕਿ ਮੈਨੂੰ ਹਜੇ ਇਹਦੀ ਤਰਜ਼ ਨਹੀਂ ਮੈਂ ਬਣਾਈ, ਉਦਾਂ ਹੀ ਸੁਣਾਉਣਾ ਤੁਹਾਨੂੰ, ਆਪਦੇ ਵੱਲੋਂ ਕੋਸ਼ਿਸ਼ ਕਰਦਾ। ਇਹ ਤੁਹਾਡੇ ਸਾਰਿਆਂ ਲਈ ਆ, ਕਿਉਂਕਿ ਤੁਹਾਡਿਆਂ ਦੇ ਹੁਣ ਨਵੇਂ ਨਵੇਂ ਵਿਆਹ ਹੋਣੇ ਆ, ਕਈਆਂ ਦੇ ਹੋਏ ਹੋਏ ਆ, ਤੇ ਉਹ ਪੁਲਿਸ ਮੁਲਾਜ਼ਮ ਦੀ ਜਿਹੜੀ ਘਰ ਵਾਲੀ ਆ, ਉਹਦੀ ਫੀਲਿੰਗ ਆ ਇਹ। ਉਹ ਕਹਿੰਦੀ ਹੈ, ਨਵੇਂ ਨਵੇਂ ਵਿਆਹੇ ਦਿਨ ਹੋਏ ਨੇ ਸਤਾਰਾਂ, ਤੁਰ ਜਾਨਾ ਰਾਤੀ ਜਦੋਂ ਵੱਜੇ ਹੁੰਦੇ ਬਾਰਾਂ। ਹਾਂ, ਇੱਥੇ ਵੱਜਦੀਆਂ ਤਾੜੀਆਂ। ਨਵੇਂ ਨਵੇਂ ਵਿਆਹੇ ਦਿਨ ਹੋਏ ਨੇ ਸਤਾਰਾਂ, ਤੁਰ ਜਾਨਾ ਰਾਤੀ ਜਦੋਂ ਵੱਜੇ ਹੁੰਦੇ ਬਾਰਾਂ। ਮੋਟਰਾਂ ਦੀ ਲਾਈਟ ਵਾਂਗੂ ਆ ਕੇ ਮੁੜ ਜਾਨਾ ਹੈ ਵੇ, ਪੰਜ ਮਿੰਟ ਦੇ ਕੇ ਮੈਨੂੰ ਝਾਕਾ ਵੇ ਪੁਲਸੀਆ। ਆ ਚੌਵੀ ਚੌਵੀ ਘੰਟੇ ਤੇਰਾ ਕਿੱਥੇ ਲੱਗਦਾ ਵੇ ਦਸੀਂ ਨਾਕਾ ਵੇ ਪੁਲਸੀਆ। ਚੌਵੀ ਚੌਵੀ ਘੰਟੇ ਤੇਰਾ ਕਿੱਥੇ ਲੱਗਦਾ ਵੇ ਦਸੀਂ ਨਾਕਾ ਵੇ ਪੁਲਸੀਆ। ਇੱਥੇ ਰੋਜ਼ਨਾਮਚੇ 'ਚ ਹਿਸਾਬ ਕਿਤਾਬ ਦੇਣਾ ਪੈਂਦਾ, ਘਰੇ ਵੀ ਇੱਕ ਰੋਜ਼ਨਾਮਚਾ ਚੱਲਦਾ ਹੁੰਦਾ। ਆਪਾਂ ਦੋਨੇ ਪਾਸੇ ਫਸੇ ਹੋਏ ਆ, ਉੱਧਰ ਵੀ ਜਵਾਬਦੇਹੀ ਹੈ, ਇਸ ਕਰਕੇ ਪ੍ਰਪੇਅਰ ਹੋ ਜਾਓ ਮਾੜਾ ਜਿਹਾ। ਫੋਨ ਆਇਆ ਚੋਰ ਲੁੱਟ ਏਟੀਐਮ ਲੈ ਗਏ ਵੇ, ਵਰਦੀ ਤੇ ਬੂਟ ਤੇਰੇ ਕਸੇ ਕਸੇ ਰਹਿ ਗਏ। ਫੋਨ ਆਇਆ ਚੋਰ ਲੁੱਟ ਏਟੀਐਮ ਲੈ ਗਏ, ਵਰਦੀ ਤੇ ਬੂਟ ਤੇਰੇ ਕਸੇ ਕਸੇ ਰਹਿ ਗਏ। ਕਿਤੋਂ ਗੱਡੀ ਖੋਹੀ, ਕਿਤੋਂ ਮੱਝਾਂ ਚੋਰੀ ਹੋਈਆਂ, ਕਿਤੋਂ ਗੱਡੀ ਖੋਹੀ, ਕਿਤੋਂ ਮੱਝਾਂ ਚੋਰੀ ਹੋਈਆਂ। ਚਲੋ ਕਦੇ ਕਦੇ ਹੋਇਆ ਕੋਈ ਵਾਕਾ ਵੇ ਪੁਲਸੀਆ, ਪਰ ਚੌਵੀ ਚੌਵੀ ਘੰਟੇ ਤੇਰਾ ਕਿੱਥੇ ਲੱਗਦਾ ਵੇ ਦਸੀਂ ਨਾਕਾ ਵੇ ਪੁਲਸੀਆ।
ਕਦੇ ਤੁਹਾਡੀ ਰੈਲੀ ਕਦੇ ਚੱਕੇ ਜਾਮ ਰਹਿੰਦੇ ਨੇ, ਵੇ ਦਾਲ ਤਾਂ ਨਹੀਂ ਕਾਲੀ ਜੋ ਬਹਾਨੇ ਆਮ ਰਹਿੰਦੇ ਨੇ। ਕਦੇ ਤੁਹਾਡੀ ਰੈਲੀ ਕਦੇ ਚੱਕੇ ਜਾਮ ਰਹਿੰਦੇ ਨੇ, ਅਦਾਲਤਾਂ ਨਹੀਂ ਕਾਲੀ ਜੋ ਬਹਾਨੇ ਆਮ ਰਹਿੰਦੇ ਨੇ। ਮੋਢੇ ਤੇ ਬੰਦੂਕ ਰੱਖੇ ਹੱਥ ਵਿੱਚ ਡੰਡਾ, ਮੋਢੇ ਤੇ ਬੰਦੂਕ ਰੱਖੇ ਹੱਥ ਵਿੱਚ ਡੰਡਾ, ਦੱਸ ਐਡਾ ਕਿਹੜਾ ਚੰਬਲ ਦਾ ਇਲਾਕਾ ਵੇ ਪੁਲਸੀਆ। ਚੌਵੀ ਚੌਵੀ ਘੰਟੇ ਤੇਰਾ ਕਿੱਥੇ ਲੱਗਦਾ ਵੇ ਦੱਸੀ ਨਾਕਾ ਵੇ ਪੁਲਸੀਆ। ਇਹ ਮੁੰਡਾ ਧਰਮਾ ਹਰਿਆਊ ਆ ਜੀ, ਜਿਹਨੇ ਗਾਣਾ ਲਿਖਿਆ। ਧਰਮੇ ਹਰਿਆਊ ਦੇ ਨਾਂ ਤੇ ਮਾਰੋ ਤਾੜੀਆਂ। ਫਿਰ ਉਹ ਕਹਿੰਦੀ ਆ, ਕਹਿੰਦੀ ਮਾਫ ਕਰੀ ਤੇਰੇ ਉੱਤੇ ਐਵੇਂ ਸ਼ੱਕ ਪੈ ਗਿਆ, ਧਰਮਾ ਹਰਿਆਊ ਗੱਲਾਂ ਸੱਚੋ ਸੱਚੀ ਕਹਿ ਗਿਆ। ਜਦੋਂ ਕਿਤੇ ਜਦੋਂ ਕਿਸੇ ਪਾਸੇ ਕੋਈ ਵਾਰਦਾਤ ਹੋ ਜੇ, ਉਦੋਂ ਫਿਰ ਪੈਂਦਾ ਏ ਸਿਆਪਾ ਵੇ ਪੁਲਸੀਆ। ਚੌਵੀ ਚੌਵੀ ਘੰਟੇ ਤੇਰਾ ਕਿੱਥੇ ਲੱਗਦਾ ਵੇ ਦੱਸੀ ਨਾਕਾ ਵੇ ਪੁਲਸੀਆ। ਚੌਵੀ ਚੌਵੀ ਘੰਟੇ ਤੇਰਾ ਕਿੱਥੇ ਲੱਗਦਾ ਵੇ ਦੱਸੀ ਨਾਕਾ ਵੇ ਪੁਲਸੀਆ, ਨਾਕਾ ਵੇ ਪੁਲਸੀਆ। ਚੌਵੀ ਚੌਵੀ ਘੰਟੇ ਤੇਰਾ ਕਿੱਥੇ ਲੱਗਦਾ ਵੇ ਦੱਸੀ ਨਾਕਾ ਵੇ ਪੁਲਸੀਆ।